ਧੰਨਵਾਦ ਜੀ ਪ੍ਰਧਾਨ ਜੀ।
ਇੱਥੇ ਖੜਦੇ ਖੜਦੇ। ਚਲੋ ਭਾਜੀ, ਪਿੱਛੇ ਨੂੰ ਹੋ ਜਾਓ, ਤੇਜ਼ ਹੋ ਜਾਓ। ਲਓ, ਲਓ, ਲਓ ਮੈਡਮ।
ਸਤਿਗੁਰੂ ਸਵਾਮੀ ਸਰਵਣਦਾਸ
ਮਹਾਰਾਜ ਕੀ ਜੈ।
ਨੇ ਉਹਨਾਂ ਨੂੰ ਸਿਲਾਈ ਮਸ਼ੀਨਾਂ ਦਿੱਤੀਆਂ ਜਾਣਗੀਆਂ। ਸਤਿਗੁਰੂ ਰਵਿਦਾਸ ਜੀ ਮਹਾਰਾਜ ਆਪਣੀ ਬਾਣੀ ਦੇ ਅੰਦਰ ਸਮਝਾਉਣਾ ਕਰਦੇ ਨੇ, ਕਿਸੇ ਬੇਸਹਾਰੇ ਦਾ ਆਸਰਾ ਬਣ ਜਾਣਾ, ਕਿਸੇ ਜ਼ਰੂਰਤਮੰਦ। ਰਵਿਦਾਸ ਮਹਾਰਾਜ ਕੀ ਜੈ। ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਕੀ ਜੈ। ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ।
ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ।
ਚੇਅਰਮੈਨ ਸ਼੍ਰੀ ਪਬਲਿਕ ਚੈਰੀਟੇਬਲ ਟਰਸਟ ਵਾਰਾਣਸੀ, ਮੌਜੂਦਾ ਗੱਦੀ ਨਸ਼ੀਨ ਡੇਰਾ ਸ਼੍ਰੀ ਦੀ ਅੱਜ ਇਸ ਸਮਾਗਮ ਦੇ ਅੰਦਰ ਪ੍ਰਬੰਧਕ ਕਮੇਟੀ ਨੇ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ ਸੀ, ਅੱਜ ਮਹਾਰਾਜ ਜੀ ਪਧਾਰੇ ਨੇ।
ਸਾਰੇ ਜਣੇ ਬੈਠ ਜਾਓ, ਕਿਉਂਕਿ ਮਹਾਰਾਜ ਹਲੇ ਉੱਧਰ ਸਫਲ ਹੋ ਜਾਊ, ਕਿਉਂਕਿ ਆਪਾਂ ਟੀਚਰ ਸਾਹਿਬਾਨਾਂ ਕੋਲ ਜਾਂਦੇ ਆ, ਬੱਚਿਆਂ ਨੂੰ ਅੱਜ ਪਹੁੰਚੇ ਆ, ਉਹਨਾਂ ਨੂੰ ਜੀ ਆਇਆਂ, welcome ਅੰਬੇਡਕਰ ਸੈਨਾ ਪੰਜਾਬ ਰਵਿਦਾਸ ਟਾਈਗਰ ਫੋਰਸ।
ਮੈਂ ਰਾਜਕੁਮਾਰ ਰਾਜੂ, ਸਿਟੀ ਵਾਲਮੀਕੀ ਸਭਾ ਚੇਅਰਮੈਨ ਔਰ ਸਾਡੇ ਅੰਬੇਦਕਰ ਸੈਨਾ ਪੰਜਾਬ ਦੇ ਪ੍ਰਧਾਨ ਬਲਵਿੰਦਰ ਬੁੱਗਾ ਜੀ ਅੱਜ ਸਾਡੇ ਸੰਤ ਬੱਲਾਂ ਵਾਲਿਆਂ ਨੇ ਇੱਥੇ ਆਣ ਕੇ ਉਦਘਾਟਨ ਕੀਤਾ। ਸਾਡੇ ਪ੍ਰਧਾਨ ਜੀ ਬਲਵਿੰਦਰ ਬੁੱਗਾ ਜੀ, ਸੋਨੀ ਜੀ, ਲੰਬੜਦਾਰ ਜੀ, ਭਲਵਿੰਦਾ ਭਿੰਦਾ ਪਹਿਲਵਾਨ ਔਰ ਇਹਨਾਂ ਨੇ ਜਿਹੜੇ ਹੀ ਅੰਗਹੀਣ ਆ, ਉਹਨਾਂ ਨੂੰ ਸਿਲਾਈ ਮਸ਼ੀਨਾਂ ਔਰ ਸਾਈਕਲ ਦਿੱਤੇ ਗਏ। ਇਹ ਹਰ ਸਾਲ ਹੀ ਮਹਾਦਾਨ, ਇੱਕ ਖੂਨਦਾਨ ਵੀ ਕੈਂਪ ਲਾਇਆ ਗਿਆ, ਜਿਸ ਦਾ ਖੂਨਦਾਨ ਮਹਾਦਾਨ ਆ। ਖੂਨ ਜਿਹੜਾ ਦਊਗਾ, ਉਹ ਰੱਬ ਦੀਆਂ ਸਿੱਧੀਆਂ ਗੱਲਾਂ ਹੋਊਗਾ। ਜੈ ਭੀਮ, ਜੈ ਭਾਰਤ।
ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਜਿਹੜਾ ਹਰ ਸਾਲ ਦੀ ਤਰ੍ਹਾਂ ਅੰਬੇਡਕਰ ਸੈਨਾ ਪੰਜਾਬ ਵੱਲੋਂ ਜਿਹੜਾ ਖੂਨਦਾਨ ਕੈਂਪ ਤੇ ਵੀਲ ਚੇਅਰਾਂ, ਸਿਲਾਈ ਮਸ਼ੀਨਾਂ ਜਿਹੜੀਆਂ ਲੋੜਵੰਦਾਂ ਨੂੰ ਦਿੱਤੀਆਂ ਜਾਣੀਆਂ, ਉਹਦੇ ਸਬੰਧ ਦੇ ਵਿੱਚ ਅੱਜ ਜਿਹੜਾ ਇੱਕ ਨਵਾਂ ਵਿੱਚ ਅਸੀਂ ਐਡ ਕੀਤਾ ਜਿਹੜਾ ਅੱਖਾਂ ਦਾ ਆਪਰੇਸ਼ਨ, ਜਿਹੜੇ ਲੋੜਵੰਦ ਮੇਰੀਆਂ ਬੀਬੀਆਂ, ਭਰਾ, ਭੈਣਾਂ ਸਾਰਿਆਂ ਲਈ ਪ੍ਰਬੰਧ ਕੀਤਾ, ਜਿਹਦਾ ਮੂਰਤ ਅੱਜ ਡੇਰਾ ਸੱਚਖੰਡ ਸੰਤ ਨਿਰੰਜਨ ਦਾਸ ਜੀ ਮਹਾਂਪੁਰਸ਼ ਜੀ ਜਿਨ੍ਹਾਂ ਨੇ ਉਹਦਾ ਮੂਰਤ ਕੀਤਾ। ਅੱਜ ਅਸੀਂ ਬੜੇ ਖੁਸ਼ਕਿਸਮਤ ਹਾਂ ਜਿਨ੍ਹਾਂ ਨੇ ਅੱਜ ਸੰਤਾਂ ਨੇ ਇੱਥੇ ਆ ਕੇ ਬੜਾ ਵੱਡਾ ਯੋਗਦਾਨ ਪਾਇਆ ਉਹਨਾਂ ਨੇ। ਤੇ ਹਰ ਸਾਲ ਦੀ ਤਰ੍ਹਾਂ ਅਸੀਂ ਇਹ ਬੜੀ ਧੂਮ-ਧਾਮ ਨਾਲ ਜਿਹੜਾ ਕੈਂਪ ਲਾਉਂਦੇ ਹਾਂ ਤੇ ਲੋੜਵੰਦਾਂ ਦਾ ਜਿਹੜਾ ਜਿੰਨੀ ਵੀ ਹੋ ਸਕੇ ਮਦਦ ਕਰਦੇ ਹਾਂ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ।
ਤੇ ਉਹ ਪਈ ਰਵੇ, ਉਹਦਾ ਫਾਇਦਾ ਕੋਈ ਨਹੀਂ। ਜਾਂ ਕੋਈ ਨਹੀਂ, ਆਪਾਂ ਕੁੜੀ ਆਊਗੀ ਜਾਂ ਵਹੁਟੀ ਆਊਗੀ ਜਾਂ ਨੂੰਹ ਆਊਗੀ, ਉਹਨੂੰ ਦੇ ਦਾਂਗੇ। ਇਹ ਨਹੀਂ ਆਪਾਂ ਸੋਚ ਕੇ ਲਿਜਾਣੀ ਚੀਜ਼, ਇਹ ਸੋਚ ਕੇ ਲਿਜਾਣੀ ਕਿ ਆਪਾਂ ਕਿਸੇ ਨਾ ਕਿਸੇ ਦੇ ਕੰਮ ਆ ਜਾਈਏ।
ਅੰਬੇਡਕਰ ਸੈਨਾ ਪੰਜਾਬ ਵੱਲੋਂ ਹਰ ਸਾਲ ਜਿਹੜਾ ਸਾਲ ਦੇ ਵਿੱਚ 3 ਬਲੱਡ ਕੈਂਪ ਜਿਹੜੇ ਜਲੰਧਰ ਦੇ ਵਿੱਚ ਲਗਾਏ ਜਾਂਦੇ ਆ, ਉਸ ਲੜੀ ਦੇ ਤਹਿਤ ਜਿਹੜਾ ਇਹ ਬਲੱਡ ਕੈਂਪ ਹੈਗਾ ਆ, ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਜਿਹੜਾ ਸਮਰਪਿਤ ਜਿਹੜਾ ਇਹ ਅੱਜ ਦਾ ਕੈਂਪ ਜਿਹੜਾ ਲਗਾਇਆ ਗਿਆ, ਜਿਸ ਦੇ ਵਿੱਚ ਜ਼ਰੂਰਤਮੰਦ ਲੜਕੀਆਂ ਨੂੰ ਸਿਲਾਈ ਮਸ਼ੀਨਾਂ, ਅੰਗਹੀਣਾਂ ਨੂੰ ਵੀਲਚੇਅਰਾਂ ਅਤੇ ਔਰ ਬਲੱਡ ਦਾ ਜਿਹੜਾ ਇਹ ਕੈਂਪ ਹੁੰਦਾ। ਔਰ ਇਸ ਕੈਂਪ ਦਾ ਉਦਘਾਟਨ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਂਪੁਰਸ਼ ਗੱਦੀ ਨਸ਼ੀਨ 108 ਸੰਤ ਨਿਰੰਜਨ ਦਾਸ ਮਹਾਰਾਜ ਵੱਲੋਂ ਕੀਤਾ ਗਿਆ। ਜਿਹੜਾ ਇਹ ਉਪਰਾਲਾ ਪਿਛਲੇ ਲੰਬੇ ਸਮੇਂ ਤੋਂ ਅੰਬੇਡਕਰ ਸੈਨਾ ਪੰਜਾਬ ਵੱਲੋਂ ਕੀਤਾ ਜਾ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਉਪਰਾਲਾ ਜਿਹੜਾ ਇਸੇ ਤਰ੍ਹਾਂ ਕੀਤਾ ਜਾਊ। ਧੰਨਵਾਦ।